ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਬਣਾਉਣ ਲੱਗੇ ਹਾਂ ਜੀ ਬਹੁਤ ਸੋਹਣਾ ਜਿਹਾ ਇੱਕ ਪੌਂਚੇ ਦਾ ਡਿਜ਼ਾਈਨ। ਇਹਦੇ ਲਈ ਜੀ ਮੈਂ ਇੱਕ ਲੇਸ ਲਈ ਹੈ, ਉਹਦੇ ਵਿੱਚ ਫਲਾਵਰ ਸੀਗੇ, ਮੈਂ ਫਲਾਵਰ ਜਿਹੜੇ ਉਹ ਅਲੱਗ ਕਰ ਲਿਆ ਔਰ ਲੇਸ ਜਿਹੜੀ ਆ ਉਹਨੂੰ ਅਲੱਗ ਕਰ ਰਹੀ ਹਾਂ। ਬਹੁਤ ਸੋਹਣਾ ਜਿਹਾ ਪੌਂਚੇ ਦਾ ਡਿਜ਼ਾਈਨ ਤਿਆਰ ਹੋ ਜਾਂਦਾ ਹੈ। ਇਹਦੇ ਨਾਲ ਨਾਰਮਲ ਲੇਸ ਲਗਾਉਣ ਨਾਲੋਂ ਇਹਦਾ ਕਟਿੰਗ ਕਰਕੇ ਲੇਸ ਲਗਾਉਣ ਨਾਲ ਬਹੁਤ ਸੋਹਣੀ ਚੀਜ਼, ਡਿਫਰੈਂਟ ਜਿਹੀ ਚੀਜ਼ ਤਿਆਰ ਹੁੰਦੀ ਹੈ। ਮੈਂ ਜਿਹੜੀ ਲੇਸ ਬਚੀ ਹੋਈ ਸੀ, ਜਿਹੜੇ ਫਲਾਵਰ ਅਲੱਗ ਕਰ ਲਿਆ ਔਰ ਜਿਹੜੀ ਲੇਸ ਸੀਗੀ ਉਹ ਮੈਂ ਉੱਪਰ ਵਾਲੀ ਸਾਈਡ ਜਿਹੜੀ ਪੌਂਚੇ ਦੀ ਸਿਲਾਈ ਹੁੰਦੀ ਹੈ ਉਹਦੇ ਉੱਪਰ ਬਿਲਕੁਲ ਸਿੱਧੀ ਕਰਕੇ ਲਗਾ ਰਹੀ ਹੈ। ਤੁਸੀਂ ਇਹ ਵਾਲੀ ਲੇਸ ਨੀਚੇ ਨੂੰ ਵੀ ਲਗਾ ਸਕਦੇ ਆ ਤੇ ਉੱਪਰ ਵੀ ਲਗਾ ਸਕਦੇ ਆ। ਇਸ ਤੋਂ ਇਲਾਵਾ ਜੀ ਮੈਂ ਉਸ ਤੋਂ ਬਾਅਦ ਜਿਹੜੇ ਰਿੰਗ ਬਣੇ ਹੋਏ ਸੀ ਉਹਨਾਂ ਦੇ ਸਾਹਮਣੇ ਔਰ ਇੱਕ ਉਹਨਾਂ ਦੇ ਬਿਲਕੁਲ ਸਾਹਮਣੇ ਨਿਸ਼ਾਨ ਲਗਾ ਰਹੀ ਹਾਂ। ਜਦ ਤੁਸੀਂ ਮੈਂ ਹੁਣ ਲੇਸ ਲਗਾਉਂਗੀ ਤੁਹਾਨੂੰ ਪਤਾ ਚੱਲੇਗਾ ਕਿ ਮੈਂ ਨਿਸ਼ਾਨ ਕਿਉਂ ਲਗਾਏ ਆ। ਉਸ ਤੋਂ ਬਾਅਦ ਜੀ ਮੈਂ ਇੱਕ ਇੱਕ ਫਲਾਵਰ ਲੈ ਰਹੀ ਹਾਂ, ਤਾਂ ਇੱਕ ਜਿਹੜਾ ਫਲਾਵਰ ਹੈਗਾ ਮੈਂ ਉਹਨੂੰ ਬਿਲਕੁਲ ਰਿੰਗ ਦੇ ਨਾਲ ਹੀ ਲਗਾ ਲੈਣਾ। ਥੋੜ੍ਹਾ ਉਹਨੂੰ ਪੱਕਾ ਕਰ ਲੈਂਦੇ ਹਾਂ ਕਿਉਂਕਿ ਧੋਣ ਤੋਂ ਬਾਅਦ ਵੀ ਜਿਹੜੇ ਫਲਾਵਰ ਹੈ ਉਹ ਇਸੇ ਤਰ੍ਹਾਂ ਰਹਿਣਗੇ, ਨਹੀਂ ਤਾਂ ਅਗਰ ਆਪਾਂ ਇੱਕ ਅੱਧੀ ਸਿਲਾਈ ਲਗਾ ਕੇ ਨੀਚੇ ਆ ਜਾਂਗੇ ਤਾਂ ਫਲਾਵਰ ਜਿਹੜੇ ਆ ਉਹ ਅੱਛੀ ਤਰ੍ਹਾਂ ਨਹੀਂ ਲੱਗਦੇ, ਤਾਂ ਉੱਪਰ ਜਿਹਨੂੰ ਉੱਠਦੇ ਆ ਉਹ ਵੀ ਚੀਜ਼ ਅੱਛੀ ਨਹੀਂ ਲੱਗਦੀ। ਆਪਾਂ ਇਹਨਾਂ ਨੂੰ ਪ੍ਰੋਪਰ ਪੱਕੇ ਕਰਦੇ ਜਾਵਾਂਗੇ, ਜਿੰਨੇ ਵੀ ਫਲਾਵਰ ਦੇ ਪੰਖ ਜੇ ਹੈਗੇ ਆ ਉਹਨਾਂ ਦੇ ਉੱਪਰ ਆਪਾਂ ਸਿਲਾਈ ਲਗਾ ਲਾਂਗੇ ਪ੍ਰੋਪਰ। ਉਸ ਤੋਂ ਬਾਅਦ ਜੀ ਮੈਂ ਜਿਹੜਾ ਦੂਸਰਾ ਫਲਾਵਰ ਹੈ ਉਹ ਥੋੜ੍ਹਾ ਨੀਚੇ ਕਰਕੇ ਲਗਾਇਆ। ਪਹਿਲਾਂ ਜਿਹੜਾ ਬਿਲਕੁਲ ਰਿੰਗ ਦੇ ਨਾਲ ਸੀ, ਦੂਜਾ ਮੈਂ ਫਲਾਵਰ ਜਿਹੜਾ ਉਹ ਨੀਚੇ ਕਰਕੇ ਲਗਾਇਆ ਔਰ ਜਦੋਂ ਫਲਾਵਰ ਅਟੈਚ ਕਰ ਲਿਆ ਤਾਂ ਮੈਂ ਨੀਚੇ ਦੋ ਜਿੱਦਾਂ ਪੇੜ ਦੀਆਂ ਟਹਿਣੀਆਂ ਹੁੰਦੀਆਂ ਉੱਦਾਂ ਦਾ ਇੱਕ ਡਿਜ਼ਾਈਨ ਜਿਹਾ ਬਣਾ ਲਿਆ ਹੈਗਾ। ਮੈਂ ਜਿਹੜਾ ਧਾਗਾ ਲਿਆ ਸੀਗਾ ਉਹ ਜਿਹੜੀ ਲੇਸ ਲਗਾਈ ਹੈ ਮੈਂ ਉਸੇ ਕਲਰ ਦਾ ਲਗਿਆ ਲਿਆ ਹੋਇਆ, ਕਿਉਂਕਿ ਮੇਰੀ ਜਿਹੜੀ ਸ਼ਰਟ ਦੇ ਵਿੱਚ ਇਹ ਵਾਲਾ ਯੈਲੋ ਕਲਰ ਸੀਗਾ, ਮੇਰੀ ਬਾਟਮ ਦੇ ਨਾਲ ਦਾ ਜੋ ਮੈਂ ਲੇਸ ਦੇ ਨਾਲ ਦਾ ਕਲਰ ਵਿੱਚ ਐਡ ਕੀਤਾ ਹੋਇਆ, ਤਾਂ ਮੈਂ ਲੇਸ ਦੇ ਨਾਲ ਦਾ ਹੀ ਜਿਹੜਾ ਉੱਪਰ ਰੀਲ ਦਾ ਧਾਗਾ ਪਾਇਆ ਹੋਇਆ ਤੇ ਜਿਹੜੀਆਂ ਪੇੜ ਦੀਆਂ ਟਹਿਣੀਆਂ ਦੇ ਵਾਂਗ ਮੈਂ ਇੱਕ ਜਿਹੜਾ ਲੰਬਾ ਵਾਲਾ ਜਿਹੜਾ ਫਲਾਵਰ ਲਗਾਇਆ ਉਹਦੇ ਉੱਪਰ ਬਣਾ ਰਹੀ ਹਾਂ। ਸ਼ਾਇਦ ਤੁਹਾਨੂੰ ਅੱਛੀ ਤਰ੍ਹਾਂ ਨਜ਼ਰ ਆ ਹੀ ਰਿਹਾ ਹੋਣਾ। ਇੱਕ ਫਲਾਵਰ ਆਪਾਂ ਬਿਲਕੁਲ ਨਾਲ ਲਗਾ ਦੇਣਾ, ਬਿਲਕੁਲ ਰਿੰਗ ਦੇ ਜਿੱਦਾਂ ਤੁਹਾਨੂੰ ਨਜ਼ਰ ਆ ਰਿਹਾ ਉਸੇ ਤਰ੍ਹਾਂ, ਔਰ ਜਿਹੜਾ ਦੂਸਰਾ ਫਲਾਵਰ ਹੈ ਜੀ ਉਹ ਆਪਾਂ ਨੀਚੇ ਲਗਾਉਣਾ ਹੈ, ਲੇਕਿਨ ਆਪਾਂ ਉਹਦੇ ਵਿੱਚ ਜਿਹੜਾ ਗੈਪ ਹੈਗਾ ਗੈਪ ਦੇ ਵਿੱਚ ਪੇੜ ਦੀਆਂ ਟਹਿਣੀਆਂ ਜੀ ਵਾਂਗ ਦੋ ਜਿਹੜੇ ਆਪਾਂ ਟਹਿਣੀਆਂ ਜੀਆਂ ਬਣਾ ਦੇਣੀਆਂ, ਇੱਕ ਇਸ ਸਾਈਡ ਇੱਕ ਦੂਸਰੀ ਸਾਈਡ। ਹੁਣ ਇਹਦੇ ਵਿੱਚ ਇਹ ਹੈਗਾ ਕਿ ਆਪਣੇ ਕੋਲ ਅਗਰ ਜਿੱਦਾਂ ਅੰਬਰੇਲਾ ਮਸ਼ੀਨ ਹੈ, ਜਿੱਦਾਂ ਆਪਾਂ ਬੈਕ ਚੱਲ ਜਾਂਦੇ ਹਾਂ ਅਤੇ ਬੈਕ ਕਰਕੇ ਵੀ ਆਪਾਂ ਫਲਾਵਰ ਲਗਾ ਸਕਦੇ ਹਾਂ, ਲੇਕਿਨ ਕਈ ਮੇਰੀਆਂ ਭੈਣਾਂ ਕੋਲ ਸਿੰਪਲ ਮਸ਼ੀਨ ਹੁੰਦੀ ਹੈ, ਉਹਨਾਂ ਦੇ ਬੈਕ ਨਹੀਂ ਹੁੰਦਾ, ਮਤਲਬ ਆਪਾਂ ਪਿੱਛੇ ਨੂੰ ਨਹੀਂ ਚਲਾ ਸਕਦੇ, ਤਾਂ ਤੁਸੀਂ ਉਹਦੇ ਵਿੱਚ ਦੇਖੋ ਕਿ ਪੈਰ ਉਠਾ ਕੇ ਤੁਸੀਂ ਪਿੱਛੇ ਨੋਰਮਲ ਜਿੱਦਾਂ ਆਪਾਂ ਹੋਰ ਸਿਲਾਈਆਂ ਲਗਾਉਂਦੇ ਉਸੇ ਤਰ੍ਹਾਂ ਇਹਨੂੰ ਬੈਕ ਕਰਕੇ ਤੁਸੀਂ ਲਗਾ ਸਕਦੇ ਆ। ਇੱਦਾਂ ਆਰਾਮ ਨਾਲ ਲਗਾਉਂਦੇ ਜਾਵਾਂਗੇ। ਇਹਨਾਂ ਚੀਜ਼ਾਂ 'ਤੇ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੈ, ਲੇਕਿਨ ਟਾਈਮ ਦੇ ਨਾਲ ਜਦੋਂ ਚੀਜ਼ ਬਣ ਜਾਂਦੀ ਹੈ ਤਾਂ ਇੱਕ ਡਿਫਰੈਂਟ ਜਿਹੀ ਲੁੱਕ ਤਿਆਰ ਹੁੰਦੀ ਹੈ।
ਇੱਥੋਂ ਤੱਕ ਤੁਹਾਨੂੰ ਅਗਰ ਡਿਜ਼ਾਈਨ ਥੋੜ੍ਹਾ ਜਿਹਾ ਵੀ ਪਸੰਦ ਆਇਆ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਕਿਉਂਕਿ ਮੈਂ ਇਦਾਂ ਦੇ ਥੋੜ੍ਹੇ ਥੋੜ੍ਹੇ ਜਿਹੜੇ ਛੋਟੇ ਛੋਟੇ ਡਿਜ਼ਾਈਨ ਉਹ ਬਣਾਉਂਦੀ ਰਹਿੰਦੀ ਹਾਂ ਔਰ ਇਹਨਾਂ ਦੀ ਵੀਡੀਓ ਵੀ ਪਾਉਂਦੀ ਰਹਿੰਦੀ ਹਾਂ। ਬਾਕੀ ਤੁਹਾਨੂੰ ਕੋਈ ਵੀ ਇਹਦੇ ਬਾਰੇ ਡਾਊਟ ਹੋਏ, ਕੋਈ ਵੀ ਤੁਸੀਂ ਪੁੱਛਣਾ ਹੋਏ ਤਾਂ ਮੈਨੂੰ ਕਮੈਂਟ ਕਰ ਸਕਦੇ ਆ, ਮੈਂ ਜ਼ਰੂਰ ਆਨਸਰ ਕਰਾਂਗੀ। ਇੱਕ ਚੀਜ਼ ਬਣਾਉਣ ਲਈ ਮਿਹਨਤ ਕਰਕੇ ਜਦੋਂ ਇਹ ਚੀਜ਼ ਸਾਡੇ ਸਾਹਮਣੇ ਆਉਂਦੀ ਹੈ ਤਾਂ ਸਾਨੂੰ ਆਪ ਨੂੰ ਨਜ਼ਰ ਆਉਂਦਾ ਹੈ ਕਿ ਅਸੀਂ ਬਹੁਤ ਅੱਛੀ ਚੀਜ਼ ਬਣਾਈ ਹੈਗੀ ਹੈ। ਲੇਸਿਸ ਉਹੀ ਹੁੰਦੀਆਂ, ਲੇਕਿਨ ਉਹਨੂੰ ਨਾਰਮਲ ਲਗਾਉਣ ਨਾਲੋਂ ਅਗਰ ਥੋੜ੍ਹਾ ਬਹੁਤ ਕਟਿੰਗ ਕਰਕੇ ਆਪਾਂ ਲਗਾਈਏ ਤਾਂ ਬਹੁਤ ਅੱਛੀ ਚੀਜ਼ ਤਿਆਰ ਹੁੰਦੀ ਹੈ। ਇਹਦੇ ਨਾਲ ਇਹ ਹੈਗਾ ਕਿ ਜਿਹੜੀਆਂ ਲੇਸਿਸ ਇਹ ਵਾਲੀਆਂ ਨੇ, ਇਹਨਾਂ ਦੇ ਧਾਗੇ ਵਗੈਰਾ ਨਹੀਂ ਨਿਕਲਦੇ। ਇਹਨਾਂ ਨੇ ਬਿਲਕੁਲ ਇੱਕ ਸਿੰਗਲ ਧਾਗੇ ਨਾਲ ਹੀ ਜਿੱਦਾਂ ਫਲਾਵਰ ਜੋੜਿਆ ਹੁੰਦਾ, ਆਪਾਂ ਉਹਦੇ ਨਾਲੋਂ ਹਲਕੀ ਹਲਕੀ ਕਟਿੰਗ ਕਰ ਲਈਏ ਤਾਂ ਬਾਕੀ ਜਿਹੜੀ ਲੇਸ ਹੈ ਉਹ ਖਰਾਬ ਨਹੀਂ ਹੁੰਦੀ। ਇਹ ਨਹੀਂ ਹੁੰਦਾ ਕਿ ਜਿਹੜਾ ਫਲਾਵਰ ਹੈ ਉਹ ਖਰਾਬ ਹੋਇਆ ਜਾਂ ਬਾਅਦ ਵਿੱਚ ਵਾਸ਼ ਕਰਨ ਦੇ ਬਾਅਦ ਉਹਦੇ ਧਾਗੇ ਨਿਕਲਦੇ, ਇੱਦਾਂ ਕੁਛ ਨਹੀਂ ਹੁੰਦਾ। ਲੇਕਿਨ ਕਈ ਲੇਸਿਸ ਇੱਦਾਂ ਹੁੰਦੀਆਂ ਕਿ ਆਪਾਂ ਉਹਨਾਂ ਨੂੰ ਨਹੀਂ ਕੱਟ ਸਕਦੇ, ਕਈ ਲੇਸਿਸ ਨੂੰ ਆਪਾਂ ਕਟਿੰਗ ਕਰ ਸਕਦੇ ਹਾਂ। ਤੁਸੀਂ ਲੈਸ ਲੈਣ ਲੱਗੇ ਇਹ ਚੀਜ਼ ਦੇਖ ਸਕਦੇ ਆ ਕਿ ਇਹ ਲੇਸ ਦੀ ਕਟਿੰਗ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ। ਅਗਰ ਤੁਸੀਂ ਇੱਦਾਂ ਦਾ ਕੋਈ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਜ਼ਰੂਰ ਆਪਣਾ ਚੈੱਕ ਕਰਕੇ ਲਿਆ ਕਰੋ ਕਿ ਇਹ ਵਾਲੀ ਲੇਸ ਨਾਲ ਆਪਾਂ ਕੀ ਚੀਜ਼ ਬਣਾ ਸਕਦੇ ਹਾਂ। ਕਈ ਚੀਜ਼ਾਂ ਨਾਲ ਜਿੱਦਾਂ ਫਲਾਵਰ ਹੈ, ਇਹ ਫਲਾਵਰ ਬਣ ਜਾਂਦੇ ਹੈ, ਕਈ ਵਾਰੀ ਛੋਟੀਆਂ ਛੋਟੀਆਂ ਪੱਤੀਆਂ ਬਣ ਜਾਂਦੀਆਂ ਇੱਦਾਂ, ਬਟ ਡਿਜ਼ਾਈਨ ਬਹੁਤ ਸੋਹਣੇ ਬਣ ਜਾਂਦੇ ਆ। ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ, ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ।